M L A Anmol Gagan Mann ਦੇ ਨਾਮ ਤੇ ਇੱਕ ਐਮਸੀ ਰਿਸ਼ਵਤ ਮੰਗ ਰਿਹਾ ਹੈ ਤੇ ਉਸ ਦੇ ਵੱਲੋਂ ਇੱਕ ਠੇਕੇਦਾਰ ਨੂੰ ਇਹ ਕਿਹਾ ਗਿਆ ਕਿ ਇੰਨੇ ਪੈਸੇ ਚਾਹੀਦੇ ਨੇ, ਅਸੀਂ ਐਮਐਲਏ ਨੂੰ ਦੇਣੇ ਆ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਬੀਬਾ ਅਨਮੋਲ ਗਗਨ ਮਾਨ ਜੀ ਨੇ ਖੁਦ ਕਹੀ ਹੈ। ਸਭ ਤੋਂ ਪਹਿਲਾਂ ਸੁਣੋ ਉਹਨਾਂ ਦਾ ਬਿਆਨ।
ਮੈਂ ਦਾਵਾ ਕਰ ਰਹੀ ਹਾਂ, ਮੇਰੇ ਕੋਲੇ ਪਰਸੈਂਟੇਜ ਦੀ ਪੂਰੀ ਆਫਰ ਆਈ ਹੈ ਵੀ ਇੰਨੇ ਪਰਸੈਂਟ ਜੀ ਤੁਹਾਨੂੰ ਭੇਜ ਦਿੰਦੇ ਆ। ਕਿ ਕਿਸੇ ਐਮਸੀ ਨੇ ਕਿਹਾ ਕਿ ਅਸੀਂ ਜਿਹੜਾ ਪੈਸਾ ਹੈ ਉਹ ਬਿਜਲੀ ਡਿਪਾਰਟਮੈਂਟ ਦੇ ਵਿਚਾਰੇ ਛੋਟੇ ਜਿਹੇ ਠੇਕੇਦਾਰ ਤੋਂ ਇਹ ਕਿਹਾ ਗਿਆ ਕਿ ਇੰਨਾ ਪੈਸਾ ਚਾਹੀਦਾ ਸੀ ਐਮਐਲਏ ਨੂੰ ਦੇਣਾ।
ਇੱਥੇ ਹੀ ਬਸ ਨਹੀਂ, ਬੀਬਾ ਜੀ ਨੇ ਪੰਜਾਬ ਭਰ ਦੇ ਵਿੱਚ ਚੱਲ ਰਹੇ ਸਰਕਾਰੀ ਕੰਸਟਰਕਸ਼ਨ ਦੇ ਕੰਮਾਂ ਤੇ ਵੀ ਸਵਾਲ ਖੜਾ ਕੀਤਾ। ਉਹਨਾਂ ਨੇ ਇਹ ਕਿਹਾ ਕਿ ਲੋ ਕੁਆਲਿਟੀ ਕੰਮ ਇਕੱਲੇ ਖਰੜ ਦੇ ਵਿੱਚ ਹੀ ਨਹੀਂ, ਸਗੋਂ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਇਹ ਵੀ ਸੁਣੋ।
ਇਹ ਕੰਮ ਨਾ ਸਿਰਫ ਖਰੜ 'ਚ ਚੱਲ ਰਿਹਾ, ਇਹ ਕੰਮ ਪੂਰੇ ਪੰਜਾਬ 'ਚ ਚੱਲ ਰਿਹਾ ਹੈ। ਲੋ ਕੁਆਲਿਟੀ ਕੰਮ।
ਦਰਅਸਲ ਇਹ ਗੱਲਬਾਤ ਬੀਬਾ ਅਨਮੋਲ ਗਗਨ ਮਾਨ ਨੇ ਬੀਤੇ ਦਿਨੀ ਖਰੜ ਦੇ ਠੇਕੇਦਾਰਾਂ ਨੂੰ ਬੁਲਾ ਕੇ ਉਹਨਾਂ ਨੂੰ ਸੁਚੇਤ ਕਰਨ ਦੇ ਲਈ ਕੀਤੀ। ਬੀਬਾ ਅਨਮੋਲ ਗਗਨ ਮਾਨ ਇੱਕ ਐਮਸੀ ਤੇ ਰਿਸ਼ਵਤਖੋਰੀ ਦਾ ਇਲਜ਼ਾਮ ਲਾਉਂਦੇ ਤੇ ਆਪਣੇ ਲਈ ਵਾਹ ਵਾਹੀ ਖੱਟਦੇ ਤਾਂ ਇਸ ਬਿਆਨ ਦੇ ਵਿੱਚ ਨਜ਼ਰ ਆਏ, ਪਰ ਇਸ ਪੂਰੀ ਸਪੀਚ ਦੇ ਵਿੱਚ ਬੀਬਾ ਜੀ ਦੇ ਵੱਲੋਂ ਕਿਤੇ ਵੀ ਉਸ ਐਮਸੀ ਦਾ ਨਾਮ ਤੱਕ ਨਹੀਂ ਲਿਆ ਗਿਆ ਤੇ ਨਾ ਹੀ ਇਹ ਕਿਹਾ ਗਿਆ ਕਿ ਜਿਸ ਐਮਸੀ ਨੇ ਮੇਰੇ ਨਾਮ ਤੇ ਪੈਸੇ ਮੰਗੇ ਨੇ, ਅਸੀਂ ਉਸ ਤੇ ਕਾਰਵਾਈ ਕਰਾਂਗੇ। ਤਾਂ ਇੱਥੇ ਬੀਬਾ ਅਨਮੋਲ ਗਗਨ ਮਾਨ ਨੂੰ ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਬੀਬਾ ਜੀ, ਤੁਸੀਂ ਹਲਕੇ ਦੇ ਐਮਐਲਏ ਹੋ ਤੇ ਖਰੜ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਹੁਣ ਤੁਸੀਂ ਕਰਦੇ ਹੋ, ਤੇ ਜੇਕਰ ਤੁਹਾਡੇ ਹਲਕੇ ਦੇ ਵਿੱਚ ਕੁਝ ਵੀ ਐਸਾ ਭ੍ਰਿਸ਼ਟਾਚਾਰੀ ਵਾਲਾ ਮਸਲਾ ਹੋ ਰਿਹਾ ਏ ਤਾਂ ਫਿਰ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕਿਉਂ ਨਹੀਂ? ਤੇ ਬੀਬਾ ਜੀ, ਤੁਸੀਂ ਨਾਲ ਹੀ ਇਹ ਵੀ ਕਿਹਾ ਕਿ ਲੋ ਕੁਆਲਿਟੀ ਕੰਮ ਸਿਰਫ ਖਰੜ ਦੇ ਵਿੱਚ ਹੀ ਨਹੀਂ, ਸਗੋਂ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਏ। ਤਾਂ ਇੱਥੇ ਬੀਬਾ ਜੀ ਇਹ ਵੀ ਦੱਸਿਓ ਕਿ ਹੁਣ ਤੱਕ ਤੁਸੀਂ ਕਿੰਨੇ ਕੁ ਦੋਸ਼ੀਆਂ ਨੂੰ ਸਜ਼ਾ ਦਵਾਈ ਜਾਂ ਉਹ ਕਿੰਨੇ ਕੁ ਅਫਸਰ ਜਾਂ ਠੇਕੇਦਾਰ ਜਿਹੜੇ ਐਸੇ ਕੰਮ ਕਰ ਰਹੇ ਨੇ ਉਹਨਾਂ ਦੇ ਨਾਮ ਤੇ ਉਹਨਾਂ ਦੇ ਨਾਮ ਤੁਸੀਂ ਨਸ਼ਰ ਕੀਤੇ। ਕੀ ਗੱਲ ਭਾਈ, ਜੇਕਰ ਤੁਸੀਂ ਭ੍ਰਿਸ਼ਟਾਚਾਰੀ ਦੇ ਸੰਕੇਤ ਦਿੰਦੇ ਨਜ਼ਰ ਆਏ ਤਾਂ ਫਿਰ ਦੱਸੋ ਕਾਰਵਾਈ ਹੋਰ ਕੌਣ ਕਰੇਗਾ? ਸ਼ਾਇਦ ਤੁਸੀਂ ਇਹ ਭੁੱਲ ਗਏ ਕਿ ਬੀਬਾ ਜੀ ਸੱਤਾ ਦੇ ਵਿੱਚ ਤੁਹਾਡੀ ਪਾਰਟੀ ਹੈ ਤੇ ਤੁਸੀਂ ਇਸੇ ਪਾਰਟੀ ਦੇ ਵਿੱਚ ਮੰਤਰੀ ਵੀ ਰਹੇ ਹੋ। ਬੀਬਾ ਜੀ ਦੇ ਬਿਆਨਾਂ ਤੋਂ ਇੱਕ ਗੱਲ ਹੋਰ ਸਪਸ਼ਟ ਹੁੰਦੀ ਹੈ ਕਿ ਸ਼ਾਇਦ ਕੋਈ ਅਫਸਰ ਜਾਂ ਫਿਰ ਕੋਈ ਪ੍ਰਧਾਨ ਬੀਬਾ ਜੀ ਦੇ ਨਾਮ ਤੇ ਪੈਸੇ ਮੰਗ ਰਿਹਾ ਹੈ ਜਾਂ ਫਿਰ ਖਾ ਰਿਹਾ ਹੈ। ਫਿਰ ਇਹ ਅਸੀਂ ਨਹੀਂ ਕਹਿ ਰਹੇ, ਇਹ ਵੀ ਬੀਬਾ ਜੀ ਨੇ ਖੁਦ ਹੀ ਕਿਹਾ ਹੈ, ਪਹਿਲਾਂ ਉਹ ਵੀ ਸੁਣਿਓ।
ਸੋ ਕਿਸੇ ਦੀਆਂ ਗੱਲਾਂ 'ਚ ਨਾ ਆਇਓ, ਚਾਹੇ ਕੋਈ ਆਫੀਸਰ ਕਵੇ, ਚਾਹੇ ਕੋਈ ਪੋਲੀਟੀਕਲ ਲੋਕਲ ਪ੍ਰਧਾਨ ਕਵੇ, ਈਓ ਸਾਹਿਬ ਕੋਈ ਉੱਪਰ ਹਿੱਸਾ ਮੰਗਦਾ ਬੰਦ ਕਰ ਦੋ। ਕਿਸੇ ਨੇ ਕਿਹਾ ਮੈਨੂੰ ਤਿੰਨ ਚਾਰ ਪਰਸੈਂਟ ਪੰਜ ਪਰਸੈਂਟ ਮੈਨੂੰ ਚਾਹੀਦਾ, ਉਹਨੂੰ ਬੰਦ ਕਰ ਦਿਓ, ਇਮੀਡੀਏਟ ਬੰਦ ਕਰ ਦਿਓ।
ਜੇਕਰ ਇਸ ਤਰ੍ਹਾਂ ਖੁੱਲ੍ਹੇਆਮ ਇੱਕ ਐਮਐਲਏ ਦੇ ਨਾਮ ਤੇ ਇੱਕ ਐਮਸੀ ਦੇ ਵੱਲੋਂ ਪੈਸੇ ਮੰਗੇ ਜਾ ਰਹੇ ਨੇ, ਪਰਸੈਂਟੇਜ ਮੰਗੀ ਜਾ ਰਹੀ ਹੈ, ਤਾਂ ਫਿਰ ਇਹ ਜਾਂਚ ਦਾ ਵਿਸ਼ਾ ਹੈ ਕਿ ਉਸ ਦੇ ਪਿੱਛੇ ਕੌਣ ਹੈ, ਕਿਉਂਕਿ ਆਮ ਆਦਮੀ ਪਾਰਟੀ ਤਾਂ ਇਹ ਕਹਿੰਦੀ ਹੈ ਕਿ ਅਸੀਂ ਰਿਸ਼ਵਤਖੋਰ ਮੁਕਤ, ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਇਆ ਏ ਜਾਂ ਬਣਾ ਰਹੇ ਹਾਂ, ਪਰ ਫਿਰ ਇਸ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਵਿੱਚ ਇੱਕ ਐਮਸੀ ਦੀ ਕੀ ਜ਼ਰੂਰਤ ਕਿ ਉਹ ਕਿਸੇ ਐਮਐਲਏ ਦੇ ਨਾਮ ਤੇ ਪੈਸੇ ਮੰਗੇ ਜਾਂ ਪਰਸੈਂਟੇਜ ਮੰਗੇ?
ਇੱਕ ਗੱਲ ਹੋਰ, ਕੰਸਟਰਕਸ਼ਨ ਦੇ ਵਿੱਚ ਚੱਲ ਰਹੇ ਸਰਕਾਰੀ ਕੰਮਾਂ ਦੀ ਲੋ ਕੁਆਲਿਟੀ ਦਾ ਮੁੱਦਾ ਵੀ ਬੀਬਾ ਅਨਮੋਲ ਗਗਨ ਮਾਨ ਨੇ ਹੁਣ ਚੁੱਕਿਆ ਤੇ ਇਹ ਵੀ ਕਿਹਾ ਕਿ ਐਸਾ ਕੰਮ ਇਕੱਲੇ ਖਰੜ ਦੇ ਵਿੱਚ ਹੀ ਨਹੀਂ, ਸਗੋਂ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਤਾਂ ਹੁਣ ਸਵਾਲ ਤਾਂ ਇੱਥੇ ਇਹ ਵੀ ਬਣਦਾ ਹੈ ਕਿ ਹੁਣ ਤੱਕ ਬੀਬਾ ਜੀ ਨੇ ਕਿੰਨੇ ਕੁ ਲੋ ਕੁਆਲਿਟੀ ਚੱਲ ਰਹੇ ਕੰਮਾਂ ਤੇ ਉਂਗਲ ਖੜੀ ਕੀਤੀ ਤੇ ਜਾਂ ਫਿਰ ਕਿੰਨੇ ਕੁ ਦੋਸ਼ੀਆਂ ਨੂੰ ਸਜ਼ਾ ਦਵਾਈ, ਤੇ ਜੇਕਰ ਨਹੀਂ ਤਾਂ ਫਿਰ ਤਿੰਨ ਸਾਲਾਂ ਬਾਅਦ ਹੀ ਲੋ ਕੁਆਲਿਟੀ ਕੰਮ ਦੀ ਯਾਦ ਕਿਉਂ ਆਈ? ਜਾਂ ਫਿਰ ਇਹ ਮੰਨਿਆ ਜਾਵੇ ਕਿ ਇਹ ਬਿਆਨ ਬੀਬਾ ਜੀ ਵੱਲੋਂ ਸਿਰਫ ਆਪਣੀ ਵਾਹਵਾਹੀ ਖੱਟਣ ਦੇ ਲਈ ਜਾਂ ਆਪਣੇ ਆਪ ਨੂੰ ਸਾਫ਼ ਸੁਥਰਾ ਲੀਡਰ ਦਿਖਾਉਣ ਦੇ ਲਈ ਦਿੱਤਾ ਗਿਆ। ਹਾਲਾਂਕਿ ਆਖਰ ਦੇ ਵਿੱਚ ਬੀਬਾ ਜੀ ਇਹ ਕਹਿੰਦੇ ਨਜ਼ਰ ਆਏ ਕਿ ਅੱਜ ਤੋਂ ਬਾਅਦ ਜੋ ਵੀ ਇੱਟ ਹਲਕਾ ਖਰੜ ਦੇ ਵਿੱਚ ਲੱਗਣੀ ਚਾਹੀਦੀ ਹੈ, ਉਹ ਸੋਲਿਡ ਹੀ ਲੱਗੇ।
ਅੱਜ ਤੋਂ ਬਾਅਦ ਜਿਹੜੀ ਵੀ ਇੱਟ ਹਲਕਾ ਖਰੜ 'ਚ ਲੱਗਣੀ ਚਾਹੀਦੀ ਹੈ, ਉਹ ਸੋਲਿਡ ਲੱਗਣੀ ਚਾਹੀਦੀ ਹੈ।
ਅਸੀਂ ਵੀ ਇਹੀ ਕਹਿੰਦੇ ਹਾਂ ਕਿ ਭ੍ਰਿਸ਼ਟਾਚਾਰ ਮੁਕਤ ਕੰਮ ਇਕੱਲੇ ਖਰੜ ਦੇ ਵਿੱਚ ਹੀ ਨਹੀਂ, ਸਗੋਂ ਪੂਰੇ ਪੰਜਾਬ ਦੇ ਵਿੱਚ ਹੋਣਾ ਚਾਹੀਦਾ ਹੈ। ਜਿਸ ਤਰ੍ਹਾਂ ਦੇ ਨਾਲ ਬੀਬਾ ਅਨਮੋਲ ਗਗਨ ਮਾਨ ਨੇ ਖਰੜ ਦੇ ਲਈ ਬਿਆਨ ਦਿੱਤਾ ਹੈ, ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਜੇ ਸੋਲਿਡ ਕੰਮ ਦੀ ਗੱਲ ਬੀਬਾ ਅਨਮੋਲ ਗਗਨ ਮਾਨ ਨੇ ਕੀਤੀ, ਉਹ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦਾ ਹੈ ਜਾਂ ਨਹੀਂ।
ਅਸਲ 'ਚ ਕੀ ਗੱਲ ਹੈ ਜੀ ਕਿ ਤਿੰਨ ਸਾਲ ਹੋ ਗਏ ਆ, ਤਿੰਨ ਸਾਲਾਂ ਦੇ ਮੈਂ ਕਲੀਅਰਲੀ ਆਫੀਸਰਸ ਨੂੰ ਇਹ ਇਨਸਟਰਕਸ਼ਨ ਦਿੱਤੀ ਹੋਈ ਹੈ ਕਿ ਜਿੰਨਾ ਵੀ ਆਪਾਂ ਕੰਮ ਕਰਨਾ ਹੈ, ਸੜਕਾਂ ਬਣਾਉਣ ਦਾ ਕੰਮ ਕਰਨਾ ਹੈ, ਸੀਵਰੇਜ ਪਾਉਣ ਦਾ ਕੰਮ ਕਰਨਾ ਹੈ, ਕਿਸੇ ਵੀ ਤਰੀਕੇ ਦੀ ਕੰਸਟਰਕਸ਼ਨ ਦਾ ਕੰਮ ਹੈ ਜਿਹੜਾ ਕਿ ਕਮੇਟੀ ਕਰਦੀ ਹੈ, ਉਹ ਬੜਾ ਸੋਲਿਡ ਹੋਣਾ ਚਾਹੀਦਾ ਹੈ, ਉਹ ਬੜਾ ਅੱਛਾ ਹੋਣਾ ਚਾਹੀਦਾ ਹੈ। ਤੇ ਆਪਾਂ ਜਿਹੜੀ ਪਿਛਲੀ ਮੈਂ ਸਟੱਡੀ ਕੀਤੀ ਹੈ ਜਾਂ ਮੈਂ ਦੇਖ ਰਹੀ ਹਾਂ, ਉਹਦੇ 'ਚ ਕੀ ਹੁੰਦਾ ਕਿ ਆਪਾਂ ਪੰਜਾਹ ਪੰਜਾਹ ਪਰਸੈਂਟ ਤੇ ਵੀ ਬਹੁਤ ਲੋ ਤੇ ਜਾ ਕੇ ਕੰਪੀਟੀਸ਼ਨ ਦੇ ਵਿੱਚ ਜਿਹਦਾ ਅਸੀਂ ਤੁਹਾਨੂੰ ਸੌ ਰੁਪਈਆ ਦੇਣਾ ਹੁੰਦਾ, ਤੁਸੀਂ ਉਹ ਪੰਜਾਹ ਰੁਪਏ ਵਿੱਚ ਕੰਮ ਕਰ ਦਿੰਦੇ ਹੋ। ਉਹਦੇ ਨਾਲ ਕੀ ਹੁੰਦਾ ਜੀ, ਜਿਹੜੀ ਸੜਕ ਅੱਠ ਇੰਚ ਚੌੜੀ ਹੋਣੀ ਚਾਹੀਦੀ ਹੈ, ਸਪੋਜ਼ ਕੋਈ ਚੀਜ਼ ਅੱਠ ਇੰਚ ਹੈ ਤਾਂ ਉਹ ਪੰਜ ਇੰਚ ਰਹਿ ਜਾਂਦੀ ਹੈ, ਕਿਉਂਕਿ ਸਾਨੂੰ ਹੁੰਦਾ ਕਿ ਠੇਕਾ ਮਿਲ ਜਾਵੇ। ਉੱਪਰੋਂ ਬਹੁਤ ਸਾਰੀਆਂ ਪਾਵਰਾਂ ਦਾ ਇਹ ਦਬਾਅ ਹੁੰਦਾ, ਕੰਮ ਫੇਰ ਵੀ ਸੌ ਰੁਪਏ ਹੀ ਜਾਣਾ, ਪੰਜਾਹ ਰੁਪਏ ਉਹਦੇ 'ਚ ਜਾਂਦੇ ਨੇ ਸੜਕ ਦੇ ਜਾਂ ਕਿਸੇ ਹੋਰ ਉਸਾਰੀ ਦੇ, ਜਿਹੜਾ ਵੀ ਤੁਹਾਨੂੰ ਠੇਕਾ ਮਿਲਦਾ ਹੈ ਕਮੇਟੀ ਦੇ ਵੱਲੋਂ ਕਿਸੇ ਵੀ ਚੀਜ਼ ਨੂੰ ਬਣਾਉਣ ਦਾ, ਚਾਹੇ ਫਿਰ ਉਹ ਜਿੰਮ ਲਵਾਉਣ ਦਾ, ਚਾਹੇ ਉਹ ਸੜਕਾਂ ਬਣਾਉਣ ਦਾ, ਚਾਹੇ ਕਿਸੇ ਹੋਰ ਪ੍ਰਕਾਰ ਦੇ। ਇਹ ਕੰਮ ਨਾ ਸਿਰਫ ਖਰੜ 'ਚ ਚੱਲ ਰਿਹਾ, ਇਹ ਕੰਮ ਪੂਰੇ ਪੰਜਾਬ 'ਚ ਚੱਲ ਰਿਹਾ ਹੈ।
ਲੋ ਕੁਆਲਿਟੀ ਕੰਮ, ਇੱਕ ਸੜਕ ਜੇ ਅਸੀਂ ਇੰਟਰਲੌਕ ਇੱਟਾਂ ਲਾਉਂਦੇ ਆ ਜਾਂ ਕੋਈ ਵੀ ਕੰਮ ਲਾਉਂਦੇ ਆ, ਉਹ ਕਈ ਸਾਲ ਚੱਲਣੀ ਚਾਹੀਦੀ ਹੈ, ਸੋਲਿਡ ਕੰਮ। ਪਰ ਪਹਿਲਾਂ ਹੀ ਕੰਮ ਜਿਹੜਾ ਹੁੰਦਾ ਉਹ ਢਿੱਲਾ ਹੁੰਦਾ, ਫੇਰ ਉਹ ਕੀ ਹੁੰਦਾ ਕਿ ਉਸ ਤੋਂ ਬਾਅਦ ਉਹ ਤਿੰਨ ਚਾਰ ਮਹੀਨੇ ਬਾਅਦ ਜਿਹੜੀ ਸੜਕ ਹੈ ਉਹ ਖਰਾਬ ਹੋ ਜਾਂਦੀ ਹੈ, ਫੇਰ ਦੁਬਾਰੇ ਓਨਾ ਖਰਚਾ ਕਰਨਾ ਪੈਂਦਾ। ਸਭ ਤੋਂ ਵੱਡੀ ਮੁਸ਼ਕਲ ਤੁਹਾਡੀ ਮੈਂ ਕਿਸ ਤਰੀਕੇ ਦੂਰ ਕਰ ਸਕਦੀ ਹਾਂ, ਉਹ ਮੈਂ ਤੁਹਾਨੂੰ ਬੇਨਤੀ ਕਰਨ ਲੱਗੀ ਹਾਂ ਸਾਰਿਆਂ ਨੂੰ। ਜਿੰਨਾ ਸਾਡਾ ਵਿਕਾਸ ਕਰਨ ਵਿੱਚ ਯੋਗਦਾਨ ਆ, ਉਨਾ ਹੀ ਯੋਗਦਾਨ ਤੁਹਾਡਾ ਵੀ ਹੈ। ਤੁਸੀਂ ਵੀ ਸਾਡੀ ਟੀਮ ਦਾ ਹਿੱਸਾ। ਮੁਸ਼ਕਿਲ ਇਹ ਆਉਣੀ ਹੈ ਜੀ ਕਿ ਜੇ ਹੁਣ ਤੁਹਾਡੇ ਤੋਂ ਪਹਿਲਾਂ ਇਹੀ ਵੀ ਉਸ ਠੇਕੇਦਾਰ ਨੂੰ ਠੇਕਾ ਦੇਣਾ ਹੈ, ਜਿਹਨੂੰ ਜੇ ਅਸੀਂ ਸੌ ਰੁਪਏ ਦੇਵਾਂਗੇ ਤੇ ਪੰਜਾਹ ਰੁਪਏ ਕਿਸ ਤਰੀਕੇ ਸਾਨੂੰ ਵਾਪਸ ਦਊਗਾ? ਚਾਲੀ ਰੁਪਏ, ਤੀਹ ਰੁਪਏ, ਵੀਹ ਰੁਪਏ, ਚਾਹੇ ਅਸੀਂ ਜਿਹੜਾ ਮਰਜ਼ੀ ਮਟੀਰੀਅਲ ਦੇ ਦਈਏ ਉਹਨੂੰ, ਚਾਹੇ ਉਹ ਇੱਧਰ ਇੱਧਰ ਕਰਕੇ ਪਰਚੀਆਂ ਕੱਟ ਕੇ ਜਿਵੇਂ ਮਰਜ਼ੀ ਐਡਜਸਟ ਕਰ ਦਈਏ। ਮੈਂ ਦਾਅਵਾ ਕਰ ਰਹੀ ਹਾਂ, ਮੇਰੇ ਕੋਲੇ ਪਰਸੈਂਟੇਜ ਦੀ ਪੂਰੀ ਆਫਰ ਆਈ ਹੈ ਵੀ ਇੰਨੇ ਪਰਸੈਂਟ ਜੀ ਤੁਹਾਨੂੰ ਭੇਜ ਦਿੰਦੇ ਆ। ਮੈਂ ਲਗਾਤਾਰ ਇਹਨਾਂ ਨੂੰ ਇਹ ਸਮਝਾ ਰਹੀ ਹਾਂ ਵੀ ਮੈਨੂੰ ਪਰਸੈਂਟੇਜ ਨਹੀਂ ਚਾਹੀਦੀ, ਤੁਸੀਂ ਠੇਕੇਦਾਰਾਂ ਨੂੰ ਨਾ ਵੱਢੋ, ਉਹਨਾਂ ਨੂੰ ਕੰਮ ਕਰਨ ਦਿਓ, ਜੋ ਤੁਹਾਡਾ ਬਣਦਾ ਕਮਾਈ ਕਰੋ, ਜੋ ਜਾਇਜ਼ ਹੈ, ਜੋ ਕਾਨੂੰਨੀ ਤੌਰ ਉੱਤੇ ਜਿੰਨੀ ਪਰਸੈਂਟੇਜ, ਜਿੰਨੀ ਛੋਟ ਜਾਇਜ਼ ਹੈ। ਤੁਸੀਂ ਕਿਉਂ ਜਦੋਂ MLA ਇੱਕ ਵੀ ਪੈਸਾ ਨਹੀਂ ਲੈ ਰਹੀ, ਸ਼ਾਇਦ ਤੁਹਾਡੇ ਮੇਰੇ ਕੋਲੇ ਇਨਫੋਰਮੇਸ਼ਨ ਕਿਵੇਂ ਆਈ ਕਿ ਕਿਸੇ ਐਮਸੀ ਨੇ ਕਿਹਾ ਕਿ ਅਸੀਂ ਜਿਹੜਾ ਪੈਸਾ ਹੈ ਉਹ ਤਾਂ ਬਿਤਾਈ ਮੈਂ ਬਿਜਲੀ ਡਿਪਾਰਟਮੈਂਟ ਪੁੱਛਿਆ, ਉਹ ਬਿਜਲੀ ਡਿਪਾਰਟਮੈਂਟ ਦੇ ਵਿਚਾਰੇ ਛੋਟੇ ਜਿਹੇ ਠੇਕੇਦਾਰ ਤੋਂ ਇਹ ਕਿਹਾ ਗਿਆ ਕਿ ਇੰਨਾ ਪੈਸਾ ਚਾਹੀਦਾ ਸੀ MLA ਨੂੰ ਦੇਣਾ। MLA ਨੇ ਕਦੇ ਠਿਆਨੀ ਨਹੀਂ ਲਈ। ਜਦੋਂ MLA ਕਮਿਸ਼ਨ ਨਹੀਂ ਲੈ ਰਿਹਾ, ਕਮਿਸ਼ਨ ਨਾ ਕੋਈ ਅਫਸਰ ਲਊਗਾ ਨਾ ਕੋਈ ਪ੍ਰਧਾਨ ਲਊਗਾ। ਤੇ ਇਹ ਨਹੀਂ ਕਿ ਅਸੀਂ ਅੱਜ ਬੰਦ ਕੀਤਾ, ਤਿੰਨ ਸਾਲ ਦਾ ਇੱਕ ਪੈਸਾ ਕਿਸੇ ਤੋਂ ਵੀ ਨਹੀਂ ਲਿਆ। ਕਮੇਟੀ ਦੇ ਬਜਟ ਦੇ ਵਿੱਚੋਂ ਇੱਕ ਪੈਸਾ ਨਹੀਂ ਵਰਤਿਆ ਗਿਆ ਤੇ ਇਹ ਕੰਮ ਹੁਣ ਬੰਦ ਕਰ ਦਿਓ। ਘਟੀਆ ਕੁਆਲਿਟੀ ਦਾ ਮਾਲ ਆਪਾਂ ਨਹੀਂ ਲਾਉਣਾ। ਤੁਸੀਂ ਸੱਤਰ ਸੱਤਰ ਪੰਜਾਹ ਪੰਜਾਹ ਪਰਸੈਂਟ ਇਸ ਹੱਦ ਤੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ, ਇਹੋ ਜਿਹੇ ਕੰਮ ਆਪਾਂ ਨਾ ਕਰੀਏ, ਆਪਾਂ ਸੋਲਿਡ ਕੰਮ ਕਰੀਏ ਜਿੰਦਾ ਪਬਲਿਕ ਖੁਸ਼ ਹੋਵੇ। ਪਬਲਿਕ ਦਾ ਪੈਸਾ ਆਪਾਂ ਆਪਣਾ ਘਰ ਬਣਾਉਂਦੇ ਆ, ਆਪਾਂ ਮਾੜਾ ਮਾਲ ਤਾਂ ਨਹੀਂ ਲਾਉਂਦੇ। ਆਪਾਂ ਨੂੰ ਹੁੰਦਾ ਹੀ ਆ ਜੀ ਕਿ ਘੱਟੋ ਘੱਟ ਇਹ ਲੰਬਾ ਟਾਈਮ ਘਰ ਸਾਡਾ ਸੋਲਿਡ ਰਵੇ। ਐਵੇਂ ਪਬਲਿਕ ਦਾ ਕੰਮ ਕਰਨਾ, ਉਹਨਾਂ ਦਾ ਪੈਸਾ ਆਪਾਂ ਸਹੀ ਤਰੀਕੇ ਨਾਲ ਵਰਤਣਾ। ਸੋ ਕਿਸੇ ਦੀਆਂ ਗੱਲਾਂ 'ਚ ਨਾ ਆਇਓ, ਚਾਹੇ ਕੋਈ ਆਫੀਸਰ ਕਵੇ, ਚਾਹੇ ਕੋਈ ਪੋਲੀਟੀਕਲ ਲੋਕਲ ਪ੍ਰਧਾਨ ਕਵੇ, ਈਓ ਸਾਹਿਬ ਕੋਈ ਉੱਪਰ ਹਿੱਸਾ ਮੰਗਦਾ ਬੰਦ ਕਰ ਦੋ। ਕਿਸੇ ਨੇ ਕਿਹਾ ਮੈਨੂੰ ਤਿੰਨ ਚਾਰ ਪਰਸੈਂਟ ਪੰਜ ਪਰਸੈਂਟ ਮੈਨੂੰ ਚਾਹੀਦਾ, ਉਹਨੂੰ ਬੰਦ ਕਰ ਦਿਓ, ਇਮੀਡੀਏਟ ਬੰਦ ਕਰ ਦਿਓ। ਪਬਲਿਕ ਦਾ ਕੰਮ ਆਪਾਂ ਸੋਲਿਡ ਕਰਨਾ ਸ਼ੁਰੂ ਕਰੀਏ। ਤੁਸੀਂ ਆਏ ਹੋ, ਗੱਲਬਾਤ ਸੁਣੀਏ। ਮੈਨੂੰ ਸਾਰੇ ਭਰਾਵਾਂ ਤੋਂ ਉਮੀਦ ਹੈ, ਠੇਕੇਦਾਰ ਸਾਹਿਬਾਨਾਂ ਤੋਂ, ਕਿ ਅਸੀਂ ਰਲ ਮਿਲ ਕੇ ਟੀਮ ਵਰਕ ਪਬਲਿਕ ਦੇ ਹਿੱਤ 'ਚ ਤੁਹਾਡਾ ਜਿਹੜਾ ਜਾਇਜ਼ ਕਮਿਸ਼ਨ ਹੈ, ਜੋ ਤੁਹਾਨੂੰ ਮੁਨਾਫੇ ਲਈ ਚਾਹੀਦਾ, ਸਿਰਫ ਉਹ ਰੱਖੋ। ਲੀਡਰਾਂ ਲਈ ਜਾਂ ਅਫਸਰਾਂ ਲਈ ਪੈਸਾ ਨਾ ਰੱਖੋ। ਲੋਕਾਂ ਨੂੰ ਵਧੀਆ ਸੋਲਿਡ ਕੰਮ ਕਰਕੇ ਦਿਓ। ਅੱਜ ਤੋਂ ਬਾਅਦ ਜਿਹੜੀ ਵੀ ਇੱਟ ਹਲਕਾ ਖਰੜ 'ਚ ਲੱਗਣੀ ਚਾਹੀਦੀ ਹੈ, ਉਹ ਸੋਲਿਡ ਲੱਗਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਆਉਣ ਲਈ।
ਹਾਂਜੀ।
ਸਰ, ਗੱਲ ਇਹ ਹੈ, ਹੁਣ ਜਿਹੜੇ ਉਰੇ ਪੰਦਰਾਂ ਬੰਦੇ ਬੈਠੇ ਨੇ, ਅਸੀਂ ਤਾਂ ਤੁਹਾਡਾ ਕਹਿਣਾ ਮੰਨ ਲਾਂਗੇ। ਜਿਹੜੇ ਹੋਰ ਬਾਹਰਲੇ ਪੰਨੇ ਇੰਨਾ ਇੰਨਾ ਲੈਸ, ਉਹਦਾ ਤੁਹਾਡੇ ਕੋਲ ਕੀ ਲੱਗਾ?
ਸਰ, ਜਮਾ ਤੁਹਾਡੀ ਗੱਲ ਬਿਲਕੁਲ ਸਰ।
ਅਸੀਂ ਵਿਹਲੇ ਰਹਿ ਜਾਵਾਂਗੇ। ਅਸੀਂ ਵਿਹਲੇ ਰਹਿ ਜਾਂਦੇ ਹਾਂ।
ਠੀਕ ਹੈ ਸਰ, ਓਹੋ।
ਗੱਲ ਇਹਦਾ ਇਹਦਾ ਹੱਲ ਇੱਕ ਇਹ ਹੈ ਜੀ ਵੀ ਕਿ ਸਾਡੇ ਕੋਲੇ ਨਾ ਈਓ ਸਾਹਿਬ ਇੱਕੇ ਤੈਅ ਹੋਣਾ ਚਾਹੀਦਾ ਹੈ ਕਿ ਇਸ ਤੋਂ ਘੱਟ ਕੁਆਲਿਟੀ ਨਹੀਂ ਆਉਣੀ। ਸਾਡਾ ਕੁਆਲਿਟੀ ਚੈੱਕ ਜਦੋਂ ਹੋਊਗਾ ਨਾ, ਠੇਕੇਦਾਰ ਸਾਹਿਬ,
ਸਾਨੂੰ ਕੰਮ ਨਹੀਂ ਮਿਲੇਗਾ।
ਇਹਨਾਂ ਦੀ ਗੱਲ
ਠੇਕੇਦਾਰ ਸਾਹਿਬ, ਤੁਹਾਡੀ ਗੱਲ ਠੀਕ ਹੈ, ਪਰ ਕੀ ਜਿਹੜਾ ਕੰਮ ਨੱਬੇ ਰੁਪਏ ਚ ਹੋਣਾ, ਉਹ ਪੰਜਾਹ ਚ ਉਹ ਕੰਮ ਕਰ ਸਕਦਾ ਜੋ ਕੁਆਲਿਟੀ ਸਾਨੂੰ ਚਾਹੀਦੀ ਹੈ? ਗੱਲ ਇਹ ਆ ਵੀ ਅੱਜ ਤੱਕ ਕੁਆਲਿਟੀ ਚੈੱਕ
ਅਸੀਂ ਆਪਣੀ ਸਕਿਨ ਸੇਵ ਕਰਨ ਵਾਸਤੇ ਫਿਰ ਅਸੀਂ ਵੀ ਪਾਏਂਗੇ, ਜਦੋਂ ਅਫਸਰ ਸਾਡੀ ਮਦਦ ਕਰੇ ਵੀ ਬਾਹਰਲਾ ਬੰਦਾ ਜਿਹੜਾ ਲੈਸ ਪਾ ਰਿਹਾ ਉਹਦਾ ਕੈਂਸਲ ਕਰੇ।
ਹਾਂ, ਕਰਨਾ ਪੈਣਾ ਹੈ।
ਇੱਕ ਦੋ ਵਾਰ ਇੱਕ ਦੋ ਵਾਰ ਕਰਾਂਗੇ, ਆਪੇ ਕੰਮ ਹੋ ਜਾਏਗਾ ਸਾਰਿਆਂ ਨੂੰ, ਸਾਨੂੰ ਵੀ ਹੋ ਜਾਏਗਾ, ਉਹਨਾਂ ਨੂੰ ਵੀ ਹੋ ਜਾਏਗਾ।
ਹਾਂ। ਤੁਸੀਂ ਤੁਸੀਂ ਇਦਾਂ ਕਰੋ, ਇਹਨਾਂ ਨੇ ਬਿਲਕੁਲ ਸਹੀ ਗੱਲ ਕੀਤੀ ਹੈ।
ਬਹੁਤ ਵੱਡੀ ਗੱਲ ਹੈ, ਜਮਾ ਸਹੀ ਗੱਲ ਹੈ।
ਇਹਨਾਂ ਦੀ ਗੱਲ ਬਿਲਕੁਲ ਠੀਕ ਹੈ।
ਪੂਰੀ ਵਜਨ ਹੈ ਜੀ।
ਤੁਸੀਂ ਇਹ ਲੋਕ ਜਿਹੜੇ ਬੈਠੇ ਨੇ, ਤੁਸੀਂ ਸਾਥ ਦੇਣ ਨੂੰ ਤਿਆਰ ਹੋ ਜੀ ਸਾਰੇ ਜਣੇ?
ਸਰ, ਜਿਹੜੇ ਲਾਸਟ ਟਾਈਮ ਟੈਂਡਰ ਲੱਗੇ ਸੀ ਸਰ, ਹੁਣ ਇਦਾਂ ਵੀ ਹੈ ਮੈਮ, ਤੁਹਾਡੇ ਕੋਲ ਪੈਂਡੈਂਸੀ ਦੀ ਲਿਸਟ ਹੋਊਗੀ ਕਿ ਕਿਹੜੇ ਕੰਮ ਕਿਸੇ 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 ਬੰਦੇ ਕੋਲ ਤਾਂ ਮੈਮ ਪੰਜ ਪੰਜ ਦਸ ਦਸ ਕਰੋੜ ਦੇ ਕੰਮ ਪੈਂਡਿੰਗ ਪਏ ਨੇ ਜੀ।
ਜੀ ਜੀ।
ਹੂੰ।
ਅਸੀਂ ਜਮਾਂ ਵਿਹਲੇ ਬੈਠੇ ਹਾਂ।
ਅਸੀਂ ਵਿਹਲੇ ਬੈਠੇ ਹਾਂ।
ਸਾਡੇ ਕੋਲ ਕੋਈ ਪੰਜ ਲੱਖ ਦਾ ਕੰਮ ਵੀ ਨਹੀਂ ਹੈਗਾ ਜੀ।
ਇਦਾਂ ਕਿਉਂ ਨਹੀਂ? ਕੱਲ ਨੂੰ ਕੋਈ ਤੁਸੀਂ ਲੈਸ ਪਾ ਕੇ ਇਹ ਨਹੀਂ ਦੇਖਦੇ ਕੁਆਲਿਟੀ ਕੀ ਆਊਗੀ?
ਮੈਮ, ਕੁਆਲਿਟੀ ਤੇ ਸਕੰਜਾ ਕੱਸਤਾ ਹੁਣ ਤੇ ਉਹ ਤਾਂ ਬਹੁਤ ਸਕੰਜਾ ਕੱਸੀ ਜਾਂਦੇ, ਪਰ ਹੁਣ ਜੇ ਪਾਈ ਜਾਂਦਾ ਆਪਾਂ ਸਕੰਜੇ ਕੱਸ ਸਕਦੇ। ਕੰਮ ਪੂਰਾ ਲੈਣ ਲੱਗ ਗਏ, ਬਿੱਲ ਉਹਦਾ ਘੱਟ ਬਣਨ ਲੱਗ ਗਿਆ ਤੇ ਪਰ ਕਹਿੰਦਾ ਕੋਈ ਨਾ ਜੀ, ਮੈਨੂੰ ਲਾਸ ਵੀ ਜਾਂਦਾ, ਕਰੀ ਜਾਂਦਾ ਕੰਮ ਕਰ ਲੱਗੀ। ਮੈਂ ਆਪਾਂ ਤਾਂ ਕੁਆਲਿਟੀ ਲੈਣਾ, ਸਕੰਜਾ ਕੱਸ ਸਕਦੇ।
ਨਹੀਂ, ਕੁਆਲਿਟੀ ਤਾਂ ਹਲੇ ਆਉਣ ਨਹੀਂ ਲੱਗੀ।
ਔਰ ਸ਼ੁਰੂ ਕਰ ਹੁਣ ਪਾਰਕਾਂ ਦੇ ਪਹਿਲੇ ਹੀ ਪਏ ਨੇ ਆਪਣੇ, ਹੁਣ ਤੇ ਪਹਿਲੇ ਸਤਵੰਜਾ ਪਰਸੈਂਟ ਲੈਸ ਖੁੱਲੇ ਨੇ ਮੈਮ, ਸਤਵੰਜਾ ਕਿਤਨੇ? ਹਾਂਜੀ।
ਮੈਮ, ਇੱਕ ਰਿਕੁਐਸਟ ਹੋਰ ਹੈ ਜੀ ਕਿ ਜਿਵੇਂ ਜਿਹਦੀ ਜਿੰਨੀ ਕਪੈਸਿਟੀ ਹੈ ਜੀ, ਜੇ ਉਹਦੇ ਕੋਲ ਉਨੇ ਕੰਮ ਪਹਿਲਾਂ ਪੈਂਡਿੰਗ ਪਏ ਨੇ, ਆਪਾਂ ਉਹ ਉਹ ਤਾਂ ਮਤਾ ਲਿਆ ਸਕਦੇ ਹਾਂ ਵੀ ਉਹਦੇ ਟੈਂਡਰ ਨਹੀਂ ਵਿਚਾਰੇ ਜਾਣਗੇ ਜੀ।
ਹਾਂ, ਬਿਲਕੁਲ ਠੀਕ ਹੈ ਜੀ।
ਜਿਹਦੇ ਜਿਵੇਂ ਮੰਨ ਲਓ ਜਿਹਦੀ ਕੋਈ ਕਰੋੜ ਦੀ ਕਪੈਸਿਟੀ ਹੈ ਜੀ, ਉਹਦੇ ਕੋਲ ਪਹਿਲਾਂ ਹੀ ਦੋ ਕਰੋੜ ਦੇ, ਤਿੰਨ ਕਰੋੜ ਦੇ ਕੰਮ ਉਹਦੇ ਪੈਂਡਿੰਗ ਪਏ ਨੇ।
ਪੈਂਡਿੰਗ ਪਏ ਆ। ਹੂੰ ਉਹਨੂੰ ਦੇ ਰਹੇ ਆ ਪੈਸੇ ਜੇ ਬੰਦੇ ਨੂੰ?
ਕਪੈਸਿਟੀ ਆਪਾਂ ਸ਼ਰਤ ਲਾਈ ਹੋਈ ਹੈ।
ਲਾਤੀ ਜੀ।
ਉਹਦੇ ਕੰਮ ਨਹੀਂ ਵਿਚਾਰੇ ਜਾਣਗੇ।
ਲਾਤੀ ਜੀ, ਜਿਹੜੀ ਚੀਜ਼ ਕਹਿੰਦੇ ਅਸੀਂ ਪਹਿਲਾਂ ਲਾਤੀ, ਸਾਨੂੰ ਪਤਾ ਵੀ ਇਸ
ਕੀ ਤੁਸੀਂ ਕੋਈ ਟੈਂਡਰ ਇਹੋ ਜਿਹੇ ਬੰਦੇ ਨੂੰ ਦਿੱਤਾ ਜਿਹਦੇ ਕੰਮ ਪੈਂਡਿੰਗ ਪਏ ਆ?
ਨਹੀਂ ਮੈਮ, ਹਾਲੇ ਫਿਰ ਆਪਾਂ ਤਾਂ ਟੈਂਡਰ
ਕਈ ਠੇਕੇਦਾਰ ਜਾਂ ਬਾਹਰ ਦੇ ਪੈਂਡਿੰਗ ਕੰਮ ਪਏ ਆ, ਪੰਜ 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 ਕਰੋੜ ਦੇ ਪਏ ਆ ਉਹਨਾਂ ਦੇ।
ਹੂੰ
ਹਾਲੇ ਫਿਰ ਪਾਈ ਜਾਂਦੇ।
ਉਹ ਅੱਗੇ ਨੂੰ ਫੇਰ ਪਾਈ ਜਾਂਦੇ ਨੇ ਜੀ।
ਇਹ ਕੀ ਇਲਾਜ ਹੈ ਇਹਦਾ ਤੁਹਾਡੇ ਕੋਲ?
ਹੁਣ ਇਹ ਨਵੇਂ ਚ ਲਗਾ ਕੇ ਨਾ, ਨਵੇਂ ਚ ਲਾਏ ਅਸੀਂ।
ਇਹ ਕਲਾਜ ਹੀ ਹੁਣ ਪਾਈ ਹੈ ਮੈਮ, ਆਪੇ ਪਾਈ ਹੈ। ਪਹਿਲਾਂ ਮੈਂ ਹੀ ਸ਼ੁਰੂ ਕੀਤੇ ਕਲਾਸ ਮੈਮ ਵੀ ਜੇ ਸਾਡੀ ਕਪੈਸਿਟੀ ਤੋਂ ਬਾਅਦ ਅਸੀਂ ਟੈਂਡਰ ਤੇਰੇ ਖੋਲਣੇ ਨਹੀਂ। ਇਹ ਕਲਾਸ ਪਾਈ ਹੈ ਮੈਮ, ਇਹ ਚ ਪਾਤੀ ਮੈਂ, ਹੋਰ ਕੋਈ ਹੱਲ ਨਹੀਂ ਸੀ ਮੇਰੇ ਕੋਲ, ਇੱਕੋ ਹੀ ਕਲਾਸ ਹੈ ਮੈਮ।
ਹੁਣ ਟੈਂਟ ਲਾਏ।
ਇਹਦੇ 'ਚ ਬੜਾ ਬੈਨੀਫਿਟ ਹੋ ਜਾਊਗਾ।
ਹਾਂਜੀ, ਇਹੀ ਪਾਤੀ ਜੀ, ਮੈਨੂੰ ਪਹਿਲਾਂ ਤਾਂ ਪਤਾ ਸੀ, ਹੋਰ ਮੇਰਾ ਕੋਈ ਮੇਰੇ ਕੋਲ ਹੱਥ ਪਾਸ ਹੀ ਨਹੀਂ।
ਜੇ ਜੇ ਆਪਾਂ ਇਹਨਾਂ ਨੂੰ ਪਹਿਲਾਂ ਦੋ ਕਰੋੜ ਦੇ ਕੰਮ ਦੇਤੇ, ਪਹਿਲਾਂ ਉਹ ਪੂਰੇ ਕਰਨਗੇ, ਅਸੀਂ ਉਹਨਾਂ ਦੀ ਕੁਆਲਿਟੀ ਚੈੱਕ ਕਰਾਂਗੇ। ਜੇ ਕਿਸੇ ਨੇ ਦੋ ਕਰੋੜ ਦੇ ਕੰਮ ਕੁਆਲਿਟੀ ਸਹੀ ਨਹੀਂ ਹੈਗੀ, ਸਾਥੋਂ ਪੈਸਾ ਲੈ ਲਿਆ, ਤਾਂ ਉਹਨੂੰ ਦੁਬਾਰਾ ਬਲੈਕਲਿਸਟਡ ਕਰ ਦਿਓ।
ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਹੈ। ਮੈਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।